ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਅੰਮ੍ਰਿਤਸਰ ਵੱਲੋਂ ਮਿਲੀ ਇੱਕ ਗੁਪਤ ਸੂਚਨਾ ਤੇ ਬਟਾਲਾ ਕਾਦੀਆਂ ਰੋਡ ਤੇ ਐਕਟਿਵ ਅਤੇ ਜਾ ਰਹੇ ਦੋ ਵਿਅਕਤੀਆਂ ਨੂੰ ਰੋਕ ਉਹਨਾਂ ਦੀ ਤਲਾਸ਼ੀ ਲੈਣ ਤੇ ਉਹਨਾਂ ਕੋਲੋਂ ਕਰੀਪਚਾ 1.80 ਹਜ਼ਾਰ ਰੁਪਏ ਅਤੇ 100 ਗ੍ਰਾਮ ਹੈਰੋਨ ਬਰਾਮਦ ਹੋਈ ਇਸ ਮਾਮਲੇ 'ਚ ਜਾਣਕਾਰੀ ਦਿੰਦਿਆਂ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਅੰਮ੍ਰਿਤਸਰ ਦੇ ਇੰਸਪੈਕਟਰ ਅਮਨਦੀਪ ਸਿੰਘ ਨੇ ਦੱਸਿਆ ਕਿ ਕਾਬੂ ਕੀਤੇ ਵਿਅਕਤੀਆਂ ਦੀ ਪਛਾਣ ਲਬਜੀਤ ਸਿੰਘ ਜੋ ਪਿੰਡ ਦਾ ਸਰਪੰਚ ਹੈ ਅਤੇ ਇੱਕ ਉਸ ਦਾ ਸਾਥੀ ਸੇਵਕ ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਹਨ ਅਤੇ ਮੁੰਡਲੀ ਜਾਂਚ ਇਹ ਸਾਹਮਣੇ ਆਇਆ ਹੈ ਕਿ ਇਹ ਗੋਵਿੰਦਵਾਲ ਜੇਲ੍ਹ 'ਚ ਬੰਦ ਜਸ਼ਨ ਨਾਮ ਦੇ ਇੱਕ ਨਸ਼ਾ ਤਸਕਰ ਦੇ ਸੰਪਰਕ 'ਚ ਪਿਛਲੇ 1 ਸਾਲ ਤੋਂ ਸਨ ਅਤੇ ਪੁਲਿਸ ਵੱਲੋਂ ਦੋਮਾਨੋ ਮਾਨਜੋਗ ਅਦਾਲਤ ਬਟਾਲਾ ਵਿਖੇ ਪੇਸ਼ ਕਰਵਾਇਆ ਗਿਆ ਹੈ ਅਤੇ ਪੁਲਿਸ ਅਧਿਕਾਰੀ ਦਾ ਕਹਿਣਾ ਸੀ ਕਿ ਇਹਨਾਂ ਦਾ ਪੁਲਿਸ ਰਿਮਾਰਕ ਲੈਂ ਅਗਲੀ ਪੁਸ਼ਕਸ਼ ਕੀਤੀ ਜਾਵੇਗੀ ਅਤੇ ਉਮੀਦ ਹੈ ਹੋਰ ਖੁਲਾਸੇ ਹੋਣਗੇ ਦਾ ਪੰਜਾਬ ਪੋਸਟਿਵ ਲਈ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਮਾਨਜੋਗ ਦੇ ਆਈਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਭੜੇ ਪੁਰਸ਼ਾਂ ਦੀ ਤਲਾਸ਼ਬੰਦ ਚ ਰਵਾਨਾ ਸੀ ਜਿੱਤੇ ਅਨੁਮੋਗੁਰਾ ਨੇ ਇਤਲਾਹ ਦਿੱਤੀ ਕਿ ਇੱਕ ਬਡਾਲਾਗ੍ਰਾਮਤੀ ਦੇ ਏਰੀਆ ਚੋ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 140 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟ ਵਾਸ ਮੇਦਨ ਨੂੰ ਐਂ ਕਿਸ ਤਰ੍ਹਾਂ ਕੀਤਾ ਦੂਮਾ ਜਾਣਾ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਹੈ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ ਪਿੰਡ ਪਿੰਡ ਦਾ ਹਰ ਦੋਨੇ ਇੱਕੋ ਦੀਏ ਜੀ ਇਹ ਕਿਹਦੇ ਬਾਤ ਨਹੀਂ ਨਹੀਂ ਗ੍ਰੰਥਕਾਰ ਪਿੰਡ ਤੇ ਇਹ ਦੋਨੇ ਪਿੰਡ ਇੱਕੋ ਹਾਂ ਇੱਕੋ ਪਿੰਡ ਤੇ ਸਰ ਕੀ ਗੈਂਗ ਨਾਲ ਲਿੰਕਟ ਹੈ ਉਹਦੇ ਇਹ ਜਸ਼ਨ ਆ ਮੁੰਡਾ ਇੱਕ ਗੋਇਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਵੀ ਤੇ ਉਹਦੇ ਹਦਾਇਤ ਤੇ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕਿ ਦੇ ਚਿਤ ਤੋਂ ਕਰਦੇ ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ ਸਰ ਕੀ ਕੀ ਬਰਾਮਦ ਹੋਇਆ ਹੋਇਆ ਇਹਨਾਂ ਦੀ ਐਕਟਵਾ ਦੇ ਵਿੱਚੋਂ 481000 ਰੁਪਏ ਡਰੱਗ ਨੇ সৌ গ্রাম হিরোইন ব্রাম